ਕਮਲੀ ਨੀ ਮੈਂ ਕਮਲੀ ਯਾਰ ਦੀ ਕਮਲੀ ਨੀ ਮੈਂ।
ਇਸ਼ਕ ਤੇਰੇ ਨੇ ਮੈਨੂੰ ਕਮਲੀ ਕੀਤਾ,
ਇਸ਼ਕ ਤੇਰੇ ਨੇ ਮੈਨੂੰ ਕਮਲੀ ਕੀਤਾ,
ਇਸ਼ਕ ਤੇਰੇ ਨੇ ਮੈਨੂੰ ਕਮਲੀ ਕੀਤਾ, ਮੈਨੂੰ ਭੁੱਲ ਗਏ ਸਹੁਰੇ ਪੇਕੇ।
ਮੈਨੂੰ ਭੁੱਲ ਗਏ ਸਹੁਰੇ ਪੇਕੇ।
ਇਹ ਸੱਚ ਹੀ ਤਾਂ ਹੈ ਦੋਸਤੋ, ਜਦੋਂ ਇਸ਼ਕ ਸਿਰ ਚੜ੍ਹ ਕੇ ਬੋਲਦਾ ਹੈ ਤਾਂ ਫਿਰ ਇੰਜ ਹੀ ਹੁੰਦਾ ਹੈ। ਕਿ ਇਹੋ ਕੁਝ ਕਪੂਰਥਲੇ ਦੇ ਅਮਾਨੀਪੁਰ ਪਿੰਡ ਦੀ ਸਰਬਜੀਤ ਕੌਰ ਨਾਲ ਵੀ ਤਾਂ ਨਹੀਂ ਹੋਇਆ ਹੈ?
किसी के कान में हीरा, किसी के नाक में हीरा, किसी के हाथ में हीरा, किसी के हार में हीरा। हमें क्या गर्ज हीरों से, हमें क्या गर्ज हीरों से, हमारा यार है हीरा।
ਕਮਲੀ ਨੀ ਮੈਂ ਕਮਲੀ ਯਾਰ ਦੀ ਕਮਲੀ ਨੀ ਮੈਂ ਕਮਲੀ ਯਾਰ ਦੀ ਕਮਲੀ।
ਕਲਯੁਗ ਹੈ ਕਲਯੁਗ।
ਗੁਰ ਰਾਮਦਾਸ ਰਾਖੋ ਸਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ।
ਕੁਝ ਲੋਕਾਂ ਲਈ ਚਰਿੱਤਰਹੀਣ, ਚਾਲੂ, ਬਹੁਤ ਸਾਰੇ ਲੋਕਾਂ ਦੀਆਂ ਨਜ਼ਰਾਂ ਵਿੱਚ ਸ਼ੱਕੀ, ਪਾਕਿਸਤਾਨੀ ਜਸੂਸ ਤਾਂ ਨਹੀਂ? ਇਹੋ ਕੁਝ ਚਰਚਾਵਾਂ ਅੱਜਕੱਲ੍ਹ ਚੱਲ ਰਹੀਆਂ ਹਨ। ਆਪਾਂ ਬੀਬਾ ਸਰਬਜੀਤ ਕੌਰ, ਜਿਸ ਨੂੰ ਹੁਣ ਬੀਬਾ ਨੂਰ ਹੁਸੈਨ ਕਹਿਣਾ ਠੀਕ ਹੈ, ਉਸ ਬਾਰੇ ਇਹੋ ਜਿਹੇ ਪ੍ਰਚਲਿਤ ਦ੍ਰਿਸ਼ਟੀਕੋਣਾਂ ਅਤੇ ਉਸ ਤੋਂ ਵੀ ਹਟ ਕੇ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਲਈ ਉਹ ਇੱਕ ਇਨਸਾਨ ਮਾਤਰ ਹੈ, ਇੱਕ ਬਵੰਜਾ ਸਾਲਾ ਨਾਰੀ। ਅਸੀਂ ਉਸ ਤੇ ਕਿਸੇ ਵੀ ਤਰ੍ਹਾਂ ਦਾ ਟੈਗ ਨਹੀਂ ਚਿਪਕਾਵਾਂਗੇ। ਸਭ ਤੋਂ ਪਹਿਲਾਂ ਦੋਸਤੋ ਮੁੱਢਲੀ ਜਾਣਕਾਰੀ ਪ੍ਰਾਪਤ ਕਰਾਂਗੇ। ਕਰੀਏ ਦੋਸਤੋ, ਸਰਬਜੀਤ ਕੌਰ ਉਰਫ ਨੂਰ ਹੁਸੈਨ, ਬਵੰਜਾ ਸਾਲਾ, ਅੱਧਖੜ, ਸੋਹਣੇ ਮੁਖੜੇ ਤੇ ਭਰੇ ਹੋਏ ਜਿਸਮ ਦੀ ਮਲਕਾ, ਭਾਰਤੀ ਪੰਜਾਬ ਦੇ ਪਿੰਡ ਅਮਾਨੀਪੁਰ ਦੀ ਵਸਨੀਕ। ਇਹ ਪਿੰਡ ਦੋਸਤੋ ਮਾਝੇ ਦੇ ਕਪੂਰਥਲਾ ਵਿੱਚ ਪੈਂਦਾ ਹੈ। ਸਰਬਜੀਤ ਕੌਰ ਦੀ ਚਰਚਾ ਦੋਸਤੋ ਉਸ ਵੇਲੇ ਸ਼ੁਰੂ ਹੋ ਗਈ ਜਦੋਂ ਉਹ ਲੰਘੇ ਦੋ ਹਜ਼ਾਰ ਪੱਚੀ ਦੇ ਆਖਰੀ ਮਹੀਨਿਆਂ ਵਿੱਚ ਪਾਕਿਸਤਾਨ ਗਈ ਸੀ। ਪਾਕਿਸਤਾਨ ਪਾਕਿਸਤਾਨ ਉੱਥੇ ਗੁਰਦੁਆਰਾ ਡੇਰਾ ਬਾਬਾ ਨਾਨਕ, ਜਿੱਥੇ ਬਾਬਾ ਨਾਨਕ ਨੇ ਆਪਣਾ ਆਖਰੀ ਸਮਾਂ ਬਿਤਾਇਆ ਸੀ। ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਦੋਸਤੋ ਸਾਡੇ ਗੁਰਦਾਸਪੁਰ ਦੇ ਕਸਬੇ ਡੇਰਾ ਬਾਬਾ ਨਾਨਕ ਦਾ ਕੁਝ ਹਿੱਸਾ ਪਾਕਿਸਤਾਨ ਵਿੱਚ ਸ਼ਾਮਲ ਕਰ ਦਿੱਤਾ ਗਿਆ। ਆਪਣੇ ਭਾਰਤੀ ਪੰਜਾਬ ਵਿੱਚ ਦੋਸਤੋ ਜੋ ਡੇਰਾ ਬਾਬਾ ਨਾਨਕ ਪੈਂਦਾ ਹੈ, ਉਸ ਤੋਂ ਮਾਤਰ ਢਾਈ ਤਿੰਨ ਕਿਲੋਮੀਟਰ ਦੀ ਦੂਰੀ ਤੇ ਰਾਵੀ ਪਾਰੋਂ ਇਹ ਪਵਿੱਤਰ ਸਥਾਨ ਹੈ। ਜਦੋਂ ਵੀ ਦੋਸਤੋ ਬਾਬੇ ਨਾਨਕ ਦਾ ਗੁਰਪੁਰਬ ਆਉਂਦਾ ਹੈ ਤਾਂ ਸੰਗਤਾਂ ਇੱਥੇ ਵੀਜ਼ਾ ਲੈ ਕੇ ਗੁਰਪੁਰਬ ਮਨਾਉਣ ਜਾਂਦੀਆਂ ਹਨ। ਇਹ ਅਮਾਨੀਪੁਰ ਪਿੰਡ ਦੀ ਵਸਨੀਕ ਬੀਬਾ ਸਰਬਜੀਤ ਕੌਰ ਵੀ ਗੁਰਪੁਰਬ ਮਨਾਉਣ ਲਈ ਐਸ ਜੀ ਪੀ ਸੀ ਵੱਲੋਂ ਬਣਾਇਆ ਗਿਆ ਜੱਥਾ ਉਸ ਵਿੱਚ ਸ਼ਾਮਲ ਹੋ ਕੇ ਪਾਕਿਸਤਾਨ ਗਈ ਸੀ। ਜਦੋਂ ਗੁਰਪੁਰਬ ਮਨਾਇਆ ਗਿਆ ਤੇ ਜੱਥਾ ਵਾਪਸ ਆਇਆ ਤਾਂ ਸਰਬਜੀਤ ਕੌਰ ਉਸ ਜੱਥੇ ਵਿੱਚੋਂ ਮਿਸਿੰਗ ਸੀ। ਕੱਲੀ ਕਰੀ ਜਨਾਨੀ ਅਤੇ ਇੱਕ ਜੱਥੇ ਵਿੱਚੋਂ ਗਾਇਬ ਹੋ ਗਈ, ਭੜਥੂ ਤਾਂ ਪੈਣਾ ਹੀ ਸੀ ਦੋਸਤੋ। ਸਰਕਾਰੀ ਅਦਾਰੇ ਐਕਟਿਵ ਹੋਏ ਤਾਂ ਪਤਾ ਲੱਗਾ ਕਿ ਇਹ ਬੀਬਾ ਸਰਬਜੀਤ ਕੌਰ ਬਿਲਕੁਲ ਸਹੀ ਸਲਾਮਤ ਹੈ ਤੇ ਆਪਣੀ ਮਰਜ਼ੀ ਨਾਲ ਪਾਕਿਸਤਾਨ ਵਿੱਚ ਰਹਿ ਗਈ ਹੈ। ਮਰਜ਼ੀ ਨਾਲ ਪਾਕਿਸਤਾਨ ਵਿੱਚ ਰਹਿਣਾ, ਨਾ ਇਸ ਦੇ ਪੇਕੇ ਨਾ ਸਹੁਰੇ ਪਾਕਿਸਤਾਨ ਵਿੱਚ। ਫੇਰ ਫੇਰ ਦੋਸਤੋ ਵਜ੍ਹਾ ਤਾਂ ਕੋਈ ਤਲਾਸ਼ਣੀ ਹੀ ਪੈਣੀ ਸੀ ਕਿ ਕਿਸ ਕਰਕੇ ਇਹ ਉੱਥੇ ਠਹਿਰੀ ਹੈ। ਦੋਸਤੋ ਮੀਡੀਆ ਵਿੱਚ ਇਸ ਤੋਂ ਬਾਅਦ ਜੋ ਖੁਲਾਸੇ ਹੋਣੇ ਸ਼ੁਰੂ ਹੋਏ, ਉਸਨੇ ਸਭ ਨੂੰ ਹੈਰਾਨ ਕਰ ਦਿੱਤਾ। ਪੁਲਿਸ, ਕੇਂਦਰੀ ਏਜੰਸੀਆਂ ਸਭ ਆਪਣੇ ਤੌਰ ਤੇ ਤਫਤੀਸ਼ ਕਰ ਰਹੀਆਂ ਸਨ।
ਹੁਣ ਤੱਕ ਮੀਡੀਆ ਵਿੱਚ ਜੋ ਕਹਾਣੀ ਇਸ ਬਾਰੇ ਪ੍ਰਚਲਿਤ ਹੋ ਕੇ ਸਾਹਮਣੇ ਆਈ ਹੈ ਦੋਸਤੋ, ਉਹ ਇੰਜ ਹੈ। ਬਵੰਜਾ ਸਾਲਾ ਸਰਬਜੀਤ ਕੌਰ, ਜ਼ਿਮੀਂਦਾਰ ਪਰਿਵਾਰ ਨਾਲ ਸੰਬੰਧਿਤ ਸਰਬਜੀਤ ਕੌਰ, ਦੋ ਪੁੱਤਰ ਉਹ ਵੀ ਵਿਆਹੇ, ਕੁਝ ਗਲਤ ਠੀਕ ਕੰਮਾਂ ਵਿੱਚ ਸ਼ਾਮਲ ਸਰਬਜੀਤ ਕੌਰ, ਪੈਸੇ ਦੇ ਲੈਣ ਦੇਣ ਜਾਂ ਕਹੋ ਠੱਗੀ ਦੇ ਮਾਮਲੇ ਵਿੱਚ ਵੀ ਸ਼ਾਮਲ ਦੱਸੀ ਜਾਂਦੀ ਹੈ ਸਰਬਜੀਤ ਕੌਰ। ਥਾਣੇ ਕਚਹਿਰੀਆਂ ਵੇਖ ਚੁੱਕੀ ਹੈ ਪੰਜਾਬ ਵਿੱਚ ਰਹਿੰਦੇ ਹੋਏ ਸਰਬਜੀਤ ਕੌਰ। ਕੁਝ ਕੁਝ ਕੀ ਚੀਜ਼ ਹੋਣੀ, ਕਿਹੜੀ ਸ਼ਖਸੀਅਤ ਦੀ ਮਾਲਕ ਹੋਣੀ ਬੀਬਾ ਸਰਬਜੀਤ ਕੌਰ, ਤੁਹਾਨੂੰ ਅੰਦਾਜ਼ਾ ਹੋ ਗਿਆ ਹੋਵੇਗਾ। ਹਰ ਇੱਕ ਦੋ ਪਿੰਡਾਂ ਵਿੱਚ ਦੋਸਤੋ ਅਜਿਹੀ ਇੱਕ ਅੱਧੀ ਔਰਤ ਵੇਖਣ ਨੂੰ ਮਿਲ ਹੀ ਜਾਂਦੀ ਹੈ। ਉਮਰ ਭਾਵੇਂ ਪੰਜਾਹ ਟੱਪ ਜੇ, ਪਰ ਫੋਨ, ਉਹ ਵੀ ਸਮਾਰਟਫੋਨ, ਘੱਟ ਪੜ੍ਹੇ ਹੋਣ ਤੇ ਅਨਪੜ੍ਹ ਹੋਣ ਤੇ ਵੀ ਇਹ ਵਰਤਦੇ ਹੀ ਹਨ। ਬੀਬਾ ਸਰਬਜੀਤ ਕੌਰ ਵੀ ਫੇਸਬੁੱਕ ਤੇ ਐਕਟਿਵ ਸੀ। ਫੇਸਬੁੱਕ ਤੇ ਫਰੈਂਡ ਰਿਕੁਐਸਟਾਂ ਆਉਂਦੀਆਂ ਹੀ ਰਹਿੰਦੀਆਂ ਹਨ। ਇਸ ਬੀਬੀ ਨੂੰ ਵੀ ਫੇਸਬੁੱਕ ਤੇ ਇੱਕ ਪਾਕਿਸਤਾਨੀ ਸ਼ਖਸ ਨਾਸਿਰ ਹੁਸੈਨ, ਉਸਨੇ ਫਰੈਂਡ ਰਿਕੁਐਸਟ ਭੇਜੀ ਹੋਵੇਗੀ, ਉਸ ਨਾਲ ਗੱਲਬਾਤ ਇਸ ਦੀ ਸ਼ੁਰੂ ਹੋ ਗਈ ਹੋਵੇਗੀ ਅਤੇ ਹੌਲੀ-ਹੌਲੀ ਉਸ ਨਾਲ ਪਿਆਰ ਹੋ ਗਿਆ ਹੋਵੇਗਾ। ਫੇਸਬੁੱਕ ਤੇ ਗੱਲਾਂ ਹੁੰਦੀਆਂ ਹੋਣਗੀਆਂ, ਪਿਆਰ ਹੋਰ ਵੀ ਡੂੰਘਾ ਹੋ ਗਿਆ ਦੋਸਤੋ, ਫਿਰ ਮਿਲਣ ਦੀ ਇੱਛਾ ਜਾਗੀ। ਦੱਸਿਆ ਜਾਂਦਾ ਹੈ ਕਿ ਇਹ ਮਹਿਲਾ ਪਹਿਲਾਂ ਵੀ ਇੱਕ ਵਾਰੀ ਕੋਰੀਡੋਰ ਬਾਰਡਰ ਤੇ ਜਾ ਕੇ ਨਾਸਰ ਹੁਸੈਨ ਨਾਲ ਮੁਲਾਕਾਤ ਕਰ ਚੁੱਕੀ ਸੀ। ਹੌਲੀ-ਹੌਲੀ ਇੱਕ ਦੂਜੇ ਤੋਂ ਦੂਰ ਰਹਿਣਾ ਇਹਨਾਂ ਨੂੰ ਮੁਸ਼ਕਿਲ ਲੱਗਿਆ ਹੋਵੇਗਾ। Need is the mother of discoveries. ਇਹਨਾਂ ਨੇ ਵੀ ਕੋਈ ਨਾ ਕੋਈ ਢੰਗ ਲੱਭ ਹੀ ਲਿਆ। ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਮਨਾਉਣ ਲਈ ਜਥੇ ਦੋਸਤੋ ਹਰ ਸਾਲ ਪਾਕਿਸਤਾਨ ਜਾਂਦੇ ਹਨ। ਇਸ ਬੀਬੀ ਨੇ ਵੀ ਪਾਕਿਸਤਾਨ ਜਾਣ ਵਾਲੇ ਜਥੇ ਵਿੱਚ ਆਪਣਾ ਨਾਂ ਪਵਾ ਲਿਆ ਤੇ ਸ਼ਰਧਾਲੂਆਂ ਵਾਲੇ ਜਥੇ ਨਾਲ ਜਾ ਕੇ ਇਹ ਪਾਕਿਸਤਾਨ ਪੁੱਜ ਗਈ। ਇਸ਼ਕ 'ਚ ਅੰਨੀ ਹੋਈ। ਬਾਬੇ ਨਾਨਕ ਦਾ ਗੁਰਪੁਰਬ ਜਾਂ ਬਾਬਾ ਨਾਨਕ ਉਸ ਲਈ ਕੁਝ ਵੀ ਨਹੀਂ ਸੀ। ਇਹ ਤਾਂ ਗਈ ਸੀ ਪਾਕਿਸਤਾਨ ਆਪਣੇ ਯਾਰ ਨੂੰ ਮਿਲਣ, ਯਾਰ ਨਾਸਰ ਹੁਸੈਨ ਨੂੰ।
ਇਸ਼ਕ ਤੇਰੇ ਨੇ ਮੈਨੂੰ ਕਮਲੀ ਕੀਤਾ,
ਇਸ਼ਕ ਤੇਰੇ ਨੇ ਮੈਨੂੰ ਕਮਲੀ ਕੀਤਾ,
ਇਸ਼ਕ ਤੇਰੇ ਨੇ ਮੈਨੂੰ ਕਮਲੀ ਕੀਤਾ, ਮੈਨੂੰ ਭੁੱਲ ਗਏ ਸਹੁਰੇ ਪੇਕੇ।
ਮੈਨੂੰ ਭੁੱਲ ਗਏ ਸਹੁਰੇ ਪੇਕੇ, ਮੈਨੂੰ ਭੁੱਲ ਗਏ ਸਹੁਰੇ ਪੇਕੇ, ਮੈਨੂੰ।
ਇਸ ਦਾ ਯਾਰ ਨਾਸਰ ਹੁਸੈਨ ਉਸ ਨੂੰ ਲੈਣ ਆਇਆ ਹੀ ਹੋਵੇਗਾ ਉੱਥੇ। ਵਿਆਹ ਕਰਵਾ ਕੇ ਇੱਕ ਹੋ ਜਾਣ ਦੀ ਤਮੰਨਾ ਹੋਵੇਗੀ ਇਹਨਾਂ ਦੋਹਾਂ ਦੇ ਅੰਦਰ। ਇਹਨਾਂ ਨੇ ਝੱਟ ਨਿਕਾਹ ਵੀ ਕਰ ਲਿਆ। ਨਿਕਾਹ ਲਈ ਦੋਸਤੋ ਦੋਨਾਂ ਦਾ ਮੁਸਲਮਾਨ ਹੋਣਾ ਜ਼ਰੂਰੀ ਹੁੰਦਾ ਹੈ, ਨਹੀਂ ਤਾਂ ਨਿਕਾਹ ਪੂਰਾ ਨਹੀਂ ਮੰਨਿਆ ਜਾਂਦਾ। ਸੋ ਦੋਸਤੋ, ਇਸ ਬੀਬੀ ਨੇ ਪਾਕਿਸਤਾਨ ਵਿੱਚ ਨਾਸਰ ਹੁਸੈਨ ਨਾਲ ਵਿਆਹ ਕਰਵਾਉਣ ਲਈ ਮੁਲਕ ਤੋਂ ਬਾਅਦ ਆਪਣਾ ਧਰਮ ਵੀ ਛੱਡ ਦਿੱਤਾ ਅਤੇ ਇਸਲਾਮ ਅਪਣਾ ਲਿਆ। ਇਸ ਨੇ ਇਸਲਾਮ ਅਪਣਾ ਕੇ ਆਪਣਾ ਨਾਂ ਨੂਰ ਹੁਸੈਨ ਰੱਖ ਲਿਆ। ਇੰਜ ਦੋਸਤੋ ਇਹ ਸਰਬਜੀਤ ਕੌਰ ਤੋਂ ਨੂਰ ਹੁਸੈਨ ਬਣ ਗਈ ਹੈ ਤੇ ਆਪਣੇ ਪਤੀ ਨਾਸਰ ਹੁਸੈਨ ਨਾਲ ਪਾਕਿਸਤਾਨ ਵਿੱਚ ਰਹਿਣ ਲੱਗੀ। ਇਸ ਦਾ ਪਤੀ ਨਾਸਰ ਹੁਸੈਨ ਦੋਸਤੋ ਉਹ ਇੱਕ ਨਾਈ ਦੱਸਿਆ ਜਾਂਦਾ ਹੈ। ਕੀ ਕਹੀਏ ਦੋਸਤੋ, ਕੀ ਕਹਿਣਾ ਚਾਹੀਦਾ ਹੈ, ਇਹਨਾਂ ਦੇ ਪਿਆਰ ਨੂੰ ਦੁਨੀਆ ਦੀ ਨਜ਼ਰ ਲੱਗ ਗਈ। ਸੱਚ ਕੁਝ ਵੀ ਹੋਵੇ, ਇਹਨਾਂ ਰਲ ਕੇ ਦੋ ਦਿਨ ਵੀ ਨਹੀਂ ਗੁਜ਼ਾਰੇ ਸਨ ਤੇ ਇਹਨਾਂ ਦੇ ਮੂਹਰੇ ਕਾਨੂੰਨੀ ਉਲਝਣਾਂ ਆ ਖੜੀਆਂ ਹੋਈਆਂ। ਸਰਬਜੀਤ ਕੌਰ ਦੀ ਵਾਪਸੀ ਦੀ ਮੰਗ। ਇੱਕ ਸਿੱਖ ਬੀਬੀ ਦਾ ਮੁਸਲਮਾਨ ਬਣ ਜਾਣਾ ਦੋਸਤੋ ਭਾਰਤੀ ਪੰਜਾਬ ਵਿੱਚ ਕਿਵੇਂ ਬਰਦਾਸ਼ਤ ਹੁੰਦਾ? ਦਬਾਅ ਦੀ ਰਾਜਨੀਤੀ, ਕਾਨੂੰਨੀ ਦਾਅ ਵਿੱਚ ਖੇਡੇ ਗਏ ਤੇ ਆਖਰੀ ਇਹਨਾਂ ਨੂੰ ਕਾਨੂੰਨੀ ਦਾਅ ਪੇਚਾਂ ਵਿੱਚ ਉਲਝਾ ਕੇ ਇਹ ਦੁਨੀਆ ਜਿੱਤ ਹੀ ਗਈ। ਦੱਸਿਆ ਜਾਂਦਾ ਹੈ ਕਿ ਇਸ ਉੱਤੇ ਜੋ ਕੇਸ ਦਰਜ ਹਨ, ਉਹਨਾਂ ਵਿੱਚ ਸ਼ਾਮਲ ਹੋਣ ਲਈ ਹੀ ਇਸ ਦੀ ਵਾਪਸੀ ਦੀ ਮੰਗ ਕੀਤੀ ਜਾ ਰਹੀ ਹੈ।
ਦੋਸਤੋ, ਸੱਤ ਅੱਠ ਜਨਵਰੀ ਨੂੰ ਇਸ ਦੇ ਪਾਕਿਸਤਾਨ ਤੋਂ ਵਾਪਸੀ ਦੀਆਂ ਸੁਰਖੀਆਂ ਬਣੀਆਂ ਹੋਈਆਂ ਸਨ। ਦੋਸਤੋ, ਜਦੋਂ ਇਹ ਆਉਂਦੇ ਦਿਨਾਂ ਵਿੱਚ ਭਾਰਤ ਵਾਪਸ ਆਵੇਗੀ ਤਾਂ ਨਿਸ਼ਚਿਤ ਹੀ ਉਸ ਤੋਂ ਭਾਰਤੀ ਏਜੰਸੀਆਂ ਪੁੱਛਗਿੱਛ ਕਰਨਗੀਆਂ। ਪੰਜਾਬ ਪੁਲਿਸ ਵੀ ਨਿਸ਼ਚਿਤ ਹੀ ਇਸ ਤੋਂ ਪੁੱਛਗਿੱਛ ਕਰੇਗੀ ਹੀ। ਪਾਕਿਸਤਾਨ ਵਿੱਚ ਵੀ ਦੋਸਤੋ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਕਸੂਰ ਕੀ ਕਿਹਾ ਜਾਵੇ, ਪਿਆਰ, ਜੀ ਹਾਂ, ਪਿਆਰ ਇਹੋ ਕਿਹਾ ਜਾ ਸਕਦਾ ਹੈ। ਸ਼ੱਕੀ ਦਾ ਦੋਸਤੋ ਉਹ ਪਾਕਿਸਤਾਨ ਖੁਫੀਆ ਏਜੰਸੀਆਂ ਦੀਆਂ ਨਜ਼ਰਾਂ ਵਿੱਚ ਵੀ ਹੋਵੇਗੀ। ਜਸੂਸ ਦੋਹਾਂ ਪਾਸਿਓਂ ਦੋਸਤੋ ਉਸ ਉੱਪਰ ਇਹੋ ਸ਼ੱਕ ਕੀਤਾ ਜਾਵੇਗਾ। ਭਾਰਤ ਆ ਕੇ ਵੀ ਤਾਂ ਦੋਸਤੋ ਕਿਹੜਾ ਇਸ ਨੂੰ ਚੈਨ ਮਿਲ ਜਾਵੇਗਾ। ਲੰਮੇ ਸਮੇਂ ਤੱਕ ਖੁਫੀਆ ਨਜ਼ਰਾਂ ਇਸ ਦੇ ਉੱਪਰ ਰੱਖੀਆਂ ਜਾਣਗੀਆਂ। ਪਿਛਲਾ ਬਹੁਤ ਸਾਰਾ ਰਿਕਾਰਡ, ਕਾਲ ਡਿਟੇਲ, ਲਿੰਕਸ ਬਹੁਤ ਕੁਝ ਖੰਗਾਲਿਆ ਜਾ ਚੁੱਕਿਆ ਹੋਵੇਗਾ ਹੁਣ ਤੱਕ ਇਸ ਦਾ। ਪਰ ਸੋਚੋ ਦੋਸਤੋ, ਜੇ ਇਹ ਕਿਸੇ ਖੁਫੀਆ ਏਜੰਸੀ ਦੀ ਥਾਂ ਇਹ ਸਿਰਫ ਇੱਕ ਸ਼ਖਸ ਦੇ ਪਿਆਰ ਵਿੱਚ ਹੀ ਗ੍ਰਿਫਤਾਰ ਹੋ ਕੇ ਉਸਨੇ ਇਹ ਕਦਮ ਚੱਕਿਆ ਹੋਵੇ ਤਾਂ। ਦੋਸਤੋ, ਇਸ ਨੂੰ ਵਰਤਣ ਵਾਲੇ ਵਰਤ ਗਏ ਹਨ, ਹੁਣ ਇਹ ਬਦਨਾਮੀ ਲੈ ਕੇ ਮਾਦਰੇ ਵਤਨ ਆ ਰਹੀ ਹੈ। ਪੁੱਤ ਵੀ ਭਾਵੇਂ ਦੋਸਤੋ ਇਸ ਦੇ ਲੱਖ ਕੰਜਰ ਹੋਣ, ਪਰ ਕੀ ਇੰਨੇ ਵੱਡੇ ਪੱਧਰ ਤੇ ਬਦਨਾਮੀ ਅਤੇ ਧਰਮ ਪਰਿਵਰਤਨ ਤੋਂ ਬਾਅਦ ਸਮਾਜ ਵਿੱਚ ਸ਼ਰਮਿੰਦਗੀ ਤਾਂ ਉਹਨਾਂ ਦੇ ਪੱਲੇ ਵੀ ਆਵੇਗੀ ਹੀ। ਕੀ ਉਹ ਇਸ ਨੂੰ ਕਬੂਲ ਕਰਨਗੇ? ਇੰਜ ਇਹ ਕਿਹਾ ਜਾ ਸਕਦਾ ਹੈ ਕਿ ਬਵੰਜਾ ਸਾਲਾਂ ਦੀ ਉਮਰ ਵਿੱਚ ਆ ਕੇ ਇਸਨੇ ਜੋ ਕਦਮ ਚੁੱਕਿਆ ਸੀ, ਉਸਨੇ ਸਿਰਫ ਇਸ ਨੂੰ ਬਦਨਾਮੀ ਹੀ ਦਿੱਤੀ ਹੈ, ਜੱਗ ਰਸਵਾਈ ਹੀ ਹੋਈ ਹੈ ਇਸ ਦੀ ਦੋਸਤੋ।
ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ, ਤੇਰੇ ਨੀ ਕਰਾਰਾਂ ਮੈਨੂੰ ਪੱਟਿਆ। ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ।
की तलाश तेज हो चुकी थी और पुलिस लगातार उसे ढूंढ रही थी। तब उन्हें एक मुखबिर के जरिए पता चला कि नासिर और Sarabjeet pakistan के ही ननकाना साहिब जिले में छुप कर रह रहे हैं। ये जानने के बाद पुलिस फौरन वहां पहुंच गई और इन दोनों को गिरफ्तार कर लिया, जिसके बाद सरबजीत को एक स्थानीय अदालत में पेश किया गया, जहां उसे भारत वापस भेजने के लिए कहा गया।
ਪਹਿਲਾਂ ਦੋਸਤੋ ਕੁਝ ਆਪਣੇ ਸਮਾਜ ਦੀਆਂ ਗੱਲਾਂ ਕਮਜ਼ੋਰੀਆਂ ਵੱਲ ਵੀ ਤਾਂ ਧਿਆਨ ਦੇਣਾ ਚਾਹੀਦਾ ਹੈ ਜਾਂ ਨਹੀਂ? ਸਾਰਾ ਦੋਸ਼ ਇਸ ਦਾ, ਚਲੋ ਠੀਕ ਹੈ, ਪਰ ਪਰ ਦੋਸਤੋ ਇਸ ਦੀ ਜ਼ਿੰਦਗੀ ਦਾ ਇੱਕ ਹੋਰ ਪਹਿਲੂ ਵੀ ਹੈ। ਪਹਿਲਾਂ ਉਹ ਜਾਣ ਲੈਂਦੇ ਹਾਂ, ਫਿਰ ਉਸ ਤੋਂ ਬਾਅਦ ਜੋ ਤੁਹਾਡੀ ਮਰਜ਼ੀ ਹੋਈ ਤੁਸੀਂ ਇਸ ਨੂੰ ਕਹਿ ਸਕਦੇ ਹੋ। ਇਸ ਲਈ ਦੋਸਤੋ ਨੂਰ ਹੁਸੈਨ ਬਣੀ ਹੋਈ ਬੀਬੀ ਸਰਬਜੀਤ ਕੌਰ, ਉਸ ਦੀ ਜ਼ਿੰਦਗੀ, ਨਿੱਜੀ ਜ਼ਿੰਦਗੀ, ਉਸ ਵੱਲ ਝਾਤੀ ਮਾਰਨੀ ਪੈਣੀ ਹੈ। ਪਹਿਲਾਂ ਦੋਸਤੋ ਇਸ ਨੂੰ ਵਿਧਵਾ ਪ੍ਰਚਾਰਿਆ ਗਿਆ ਸੀ। ਤਫਤੀਸ਼ ਦੌਰਾਨ ਇਹ ਸਾਹਮਣੇ ਆਇਆ ਕਿ ਇਹ ਵਿਧਵਾ ਨਹੀਂ, ਤਲਾਕਸ਼ੁਦਾ ਹੈ। ਦੋਸਤੋ, ਦੱਸਿਆ ਜਾਂਦਾ ਹੈ ਕਿ ਇਸ ਦਾ ਤੇਰਾਂ ਚੌਦਾਂ ਸਾਲ ਪਹਿਲੇ ਆਪਣੇ ਪਤੀ ਤੋਂ ਤਲਾਕ ਹੋ ਗਿਆ ਸੀ। ਇਸ ਦਾ ਪਤੀ ਜੋ ਇੰਗਲੈਂਡ ਵਿੱਚ ਰਹਿੰਦਾ ਹੈ। ਦੋਸਤੋ, ਤੇਰਾਂ ਚੌਦਾਂ ਸਾਲ ਪਹਿਲੇ ਇਸ ਦੀ ਕਿੰਨੀ ਕੁ ਉਮਰ ਹੋਵੇਗੀ? ਸੈਂਤੀ ਅਠੱਤੀ ਸਾਲ। ਤਲਾਕ ਦਾ ਮਾਮਲਾ ਵੀ ਤਾਂ ਦੋਸਤੋ ਦੋ ਚਾਰ ਸਾਲ ਚੱਲਿਆ ਹੀ ਹੋਵੇਗਾ। ਇੰਜ ਦੋਸਤੋ ਇਸ ਬਾਰੇ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਹ ਅਠਾਈ ਤੀਹ ਸਾਲ ਦੀ ਉਮਰ ਤੋਂ ਹੀ ਆਪਣੇ ਪਤੀ ਤੋਂ ਬਿਨਾਂ ਰਹਿ ਰਹੀ ਹੋਵੇਗੀ।
ਤੇ ਉਹਦੇ ਪਤੀ ਨੂੰ ਕਿੰਨੇ ਕੁ ਸਾਲ ਹੋ ਗਏ ਗਏ ਨੂੰ?
ਉਹ ਤਾਂ ਤੀਹ ਚਾਲੀ ਸਾਲ ਹੋ ਚਲੇ ਗਏ। ਹਾਂ
ਇਹ ਕਦੋਂ ਕੁ ਦੀ ਗੱਲ ਕਰ, ਕਿੰਨਾ ਚਿਰ ਪਹਿਲਾਂ ਗਏ ਸੀਗੇ ਉੱਥੇ?
ਹੈ, ਉਹ ਤਾਂ ਤੀਹ ਚਾਲੀ ਸਾਲ ਹੋ ਚਲੇ ਗਏ।
ਕਿੰਨ ਅੱਛਾ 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 ਠੀਕ।
ਹਾਂ, ਬੱਚੇ ਛੋਟੇ ਸੀ ਉਹਦੇ ਜਦੋਂ ਚਲਾ ਗਿਆ।
ਤੇ ਹੁਣ ਉਹਦੇ ਮਗਰ ਕੌਣ ਆ ਪਰਿਵਾਰ ਦੇ ਵਿੱਚ?
ਉਹਦੇ ਮੁੰਡੇ ਆ ਦੋ, ਉਹਦੇ ਉਹਦੇ ਜਨਾਨੀਆਂ ਪੋਤਰੇ ਪੋਤਰੀਆਂ ਆ ਉਹਨਾਂ ਦੀ।
ਹੂੰ ਹੂੰ
ਉਹਦੀ ਇਹਦੇ ਬਾਰੇ ਪਤਾ ਹੀ ਨਹੀਂ ਵੀ ਇਹ ਸਹੀ ਜਨਾਨੀਆਂ ਜਾਂ ਕਿੱਦਾਂ ਆ ਜਾਂ ਗਲਤ ਆ, ਇਹਦੇ ਬਾਰੇ ਸਾਨੂੰ ਨਹੀਂ ਪਤਾ।
ਹੂੰ। ਤੇ ਉਹਦੇ ਪਤੀ ਨੂੰ ਕਿੰਨੇ ਕੁ ਸਾਲ ਹੋ ਗਏ ਗਏ ਨੂੰ?
ਉਹ ਤਾਂ ਤੀਹ ਚਾਲੀ ਸਾਲ ਹੋ ਚਲੇ ਗਏ।
ਦੋਸਤੋ, ਇਹ ਪਿਛਲੀ ਪੀੜ੍ਹੀ ਦੀ ਤਰਾਸਦੀ ਸੀ ਕਿ ਵਿਦੇਸ਼ ਜਾਣ ਦੇ ਇੱਛੁਕ ਲੋਕ ਕਿਸੇ ਤਰ੍ਹਾਂ ਵਿਦੇਸ਼ ਪੁੱਜ ਜਾਂਦੇ ਸਨ, ਖਾਸ ਕਰਕੇ ਸ਼ਾਦੀਸ਼ੁਦਾ ਮਰਦ। ਇੱਕ ਦੋ ਬੱਚੇ ਹੋਏ ਤਾਂ ਵਿਦੇਸ਼ ਵਿੱਚ ਕਮਾਈਆਂ ਕਰਨ ਦਾ, ਪੱਕੇ ਹੋਣ ਦਾ ਸੁਪਨਾ ਲੈ ਕੇ ਉਹ ਵਿਦੇਸ਼ ਤੁਰ ਜਾਂਦੇ। ਚੰਗੇ ਪੈਸੇ ਲਾ ਕੇ ਇੱਕ ਦੋ ਕਿੱਲਾ ਜ਼ਮੀਨ ਵੇਚ ਕੇ ਜਾਂ ਜ਼ਮੀਨ ਬੈ ਕਰਕੇ ਪੈਸੇ ਚੁੱਕ ਕੇ ਵਿਦੇਸ਼ ਪਹੁੰਚ ਜਾਂਦੇ। ਬਹੁਤੇ ਲੋਕ ਦੋਸਤੋ ਉਹਨਾਂ ਦਿਨਾਂ ਵਿੱਚ ਇਟਲੀ, ਇੰਗਲੈਂਡ ਵਰਗੇ ਦੇਸ਼ਾਂ ਵਿੱਚ ਹੀ ਜਾਂਦੇ ਸਨ। ਉਹਨਾਂ ਦਿਨਾਂ ਵਿੱਚ ਦੋਸਤੋ ਚਿੱਠੀ ਪੱਤਰ ਹੀ ਚੱਲਦਾ ਹੁੰਦਾ ਸੀ। ਫਿਰ ਲੈਂਡਲਾਈਨ ਦਾ ਜ਼ਮਾਨਾ ਆਇਆ ਤੇ ਉਸ ਤੋਂ ਬਾਅਦ ਮੋਬਾਇਲ ਫੋਨ ਆਏ। ਸਮਾਰਟਫੋਨ ਤਾਂ ਬੇਸ਼ੱਕ ਦੋਸਤੋ ਹੁਣ ਤਾਜ਼ੀਆਂ ਹੀ ਗੱਲਾਂ ਹਨ। ਉਸ ਵੇਲੇ ਵਿਦੇਸ਼ਾਂ ਵਿੱਚ ਗਏ ਹੋਏ ਨੌਜਵਾਨ ਦੋਸਤੋ ਕਮਾਈਆਂ ਕਰਦੇ ਕਰਦੇ ਅਧਖੜ ਹੋ ਜਾਂਦੇ ਸਨ। ਪੱਕੇ ਹੋਣ ਦੀ ਚਾਹਤ ਵਿੱਚ ਵਿਦੇਸ਼ 'ਚ ਆਪਣਾ ਘਰ ਹੋਵੇ, ਗੱਡੀ ਤਾਂ ਦੋਸਤੋ ਪਹਿਲੀ ਜ਼ਰੂਰਤ ਹੁੰਦੀ ਹੀ ਹੈ। ਉਸ ਤੋਂ ਬਾਅਦ ਕੰਮ ਜਾਂ ਕਾਰੋਬਾਰ ਸੈੱਟ ਹੋ ਜਾਵੇ, ਫਿਰ ਉਸ ਤੋਂ ਬਾਅਦ ਬੈਂਕ ਬੈਲੈਂਸ। ਸਮਾਂ ਬਹੁਤ ਤੇਜ਼ੀ ਨਾਲ ਗੁਜ਼ਰਦਾ ਹੈ ਦੋਸਤੋ। ਜਦੋਂ ਜਵਾਨੀ ਤੋਂ ਉਹ ਬੁਢਾਪੇ ਵੱਲ ਚਲੇ ਜਾਂਦੇ ਹਨ, ਉਸ ਵੇਲੇ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਸਮਾਂ ਕਿੰਨਾ ਗੁਜ਼ਰ ਚੁੱਕਾ ਹੈ। ਦੋਸਤੋ, ਉਹਨਾਂ ਵਿੱਚੋਂ ਕੁਝ ਬਹੁਤੇ ਉੱਥੇ ਰਹਿ ਕੇ ਹੀ ਲਵ ਸੀਲਾ, ਮਤਲਬ ਸਰੀਰਕ ਜ਼ਰੂਰਤਾਂ ਦੀ ਪੂਰਤੀ ਲਈ ਵਿਆਹ ਆਦਿ ਕਰਵਾ ਲੈਂਦੇ ਹਨ। ਜੀ ਹਾਂ, ਇੱਥੇ ਵਾਲੀਆਂ ਬਸ ਰਹਿ ਜਾਂਦੀਆਂ ਹਨ ਉਡੀਕਦੀਆਂ। ਕੋਈ ਥੋੜ੍ਹੀ ਜਿਹੀ ਜਾਗਦੀ ਜ਼ਮੀਰ ਵਾਲਾ ਹੋਇਆ ਤਾਂ ਦੋਸਤੋ ਉਸਨੇ ਇੱਥੇ ਆ ਕੇ ਤਲਾਕ ਦੇ ਕੇ ਸਿਵਿਆਂ ਦੀ ਉਡੀਕ ਵਾਲੀ ਉਡੀਕ ਨੂੰ ਉਹ ਵਿਰਾਮ ਦੇ ਦਿੰਦਾ ਹੈ। ਵਿਦੇਸ਼ ਜਾਣ ਦੀ ਚਾਹਤ ਵਿੱਚ ਦੋਸਤੋ, ਉਸ ਸਮੇਂ ਦੋਸਤੋ ਵਿਦੇਸ਼ ਜਾਣ ਦੀ ਚਾਹ ਵਿੱਚ, ਵਿਦੇਸ਼ ਜਾ ਕੇ ਸੈਟਲ ਹੋਣ ਦੇ ਚੱਕਰ ਵਿੱਚ ਬੜੇ ਪਰਿਵਾਰ ਬਰਬਾਦ ਹੋਏ ਹਨ। ਵੱਡੀਆਂ ਵੱਡੀਆਂ ਕੋਠੀਆਂ ਜਾਂ ਆਲੀਸ਼ਾਨ ਘਰ, ਇਹਨਾਂ ਪਿੱਛੇ ਦੋਸਤੋ ਜਵਾਨ ਜਿਸਮਾਂ ਦੇ ਅਧੂਰੇ ਸੁੱਖ ਦਫਨ ਹਨ। ਕਿਸੇ ਦੀ ਜਵਾਨੀ ਵਿਦੇਸ਼ ਵਿੱਚ ਕਮਾਈਆਂ ਕਰਦੇ ਕਰਦੇ ਦਫਨ ਹੋ ਗਈ। ਕਿਤੇ ਦੋਸਤੋ ਝਾਂਜਰਾਂ ਵਾਲੀ ਦੀ ਝਾਂਜਰਾਂ ਦੀ ਛਣ ਛਣ ਬਸ ਇੱਕ ਉਡੀਕ ਬਣ ਕੇ ਚਾਵਾਂ ਸੱਧਰਾਂ ਦਾ ਮਰ ਜਾਣਾ ਬਣ ਕੇ ਰਹਿ ਗਈ। ਉਸ ਤੋਂ ਬਾਅਦ ਹੀ ਦੋਸਤੋ ਡਾਲਰਾਂ ਦੀ ਚਮਕ ਨਜ਼ਰ ਆਈ ਹੈ। ਕਿ ਸਰਬਜੀਤ ਕੌਰ ਵਾਲੇ ਕੇਸ ਵਿੱਚ ਝਾਤੀ ਮਾਰੀਏ ਤਾਂ ਇਹੋ ਜਿਹਾ ਪੁੱਟ ਨਜ਼ਰ ਨਹੀਂ ਆਉਂਦਾ। ਉਸ ਦਾ ਉਸਦੇ ਪਤੀ ਤੋਂ ਤਲਾਕ ਹੋ ਚੁੱਕਾ ਹੈ ਜੋ ਇੰਗਲੈਂਡ ਵਿੱਚ ਰਹਿੰਦਾ ਹੈ। ਕਿਵੇਂ ਇਸ ਨੇ ਬੱਚੇ ਪਾਲੇ ਹੋਣਗੇ? ਜੱਟ ਜ਼ਿਮੀਂਦਾਰ ਦੇ ਪਰਿਵਾਰ ਵਿੱਚ ਦੋਸਤੋ ਜੋਰੂ ਅਤੇ ਜ਼ਮੀਨ ਲਈ ਕੀ ਕੁਝ ਨਹੀਂ ਹੁੰਦਾ, ਕਿਸ ਕਿਸ ਦੀ ਮਾੜੀ ਅੱਖ ਨਹੀਂ ਹੁੰਦੀ ਜਰ ਅਤੇ ਜੋਰੂ ਉੱਪਰ। ਦੋ ਬੱਚਿਆਂ ਨੂੰ ਪਾਲਣਾ, ਵੱਡਾ ਕਰਨਾ, ਵਿਆਹੁਣਾ, ਬਾਕੀ ਦੋਸਤੋ ਅਠਾਈ ਤੀਹ ਸਾਲ ਦੀ ਉਮਰ ਵਿੱਚ ਕੀ ਸਰੀਰਕ ਭੁੱਖਾਂ, ਜਿਸਮਾਂ ਦੀ ਅੱਗ ਸਭ ਸ਼ਾਂਤ ਹੋ ਜਾਂਦੀ ਹੈ। ਇੱਕ ਵਾਰੀ ਜ਼ਰੂਰ ਸੋਚਿਓ। ਸਬਰ, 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 ਕੋਈ ਕਿੰਨਾ ਕੁ ਸਬਰ ਕਰੇ। ਜਿਸਮ ਭੋਗਣ ਦੀ ਚਾਹ, ਜਿਸਮਾਨੀ ਸੁੱਖਾਂ ਦੀ ਚਾਹ। ਜਦੋਂ ਦੋਸਤੋ ਨਾਸਰ ਹੁਸੈਨ ਦੇ ਸੰਪਰਕ ਵਿੱਚ ਇਹ ਆਈ ਹੋਵੇਗੀ ਫੇਸਬੁੱਕ ਰਾਹੀਂ ਤਾਂ ਦੋਸਤੋ ਇਹ ਇੱਛਾਵਾਂ ਉਸਦੀਆਂ ਫੇਰ ਤੋਂ ਜਾਗ ਨਹੀਂ ਉੱਠੀਆਂ ਹੋਣਗੀਆਂ। ਭਰ ਜਵਾਨੀ ਵਿੱਚ ਇਕੱਲੇ ਰਹਿਣਾ, ਜਦੋਂ ਦੋਸਤੋ ਨਾਸਰ ਹੁਸੈਨ ਨੇ ਕੋਮਲ ਭਾਵਨਾਵਾਂ, ਦੱਬੀਆਂ ਇੱਛਾਵਾਂ ਨੂੰ ਛੂਹਿਆ ਹੋਵੇਗਾ ਤਾਂ ਸਰਬਜੀਤ ਕੌਰ ਸਾਰੀ ਦੁਨੀਆ ਦੀ ਸ਼ਰਮ ਲਾਹ ਕੇ ਸਰਬਜੀਤ ਕੌਰ ਤੋਂ ਨੂਰ ਹੁਸੈਨ ਬਣ ਗਈ ਅਤੇ ਨਾਸਰ ਹੁਸੈਨ ਦੇ ਨਾਲ ਉਸਨੇ ਨਿਕਾਹ ਕਰਵਾ ਲਿਆ। ਬਾਕੀ ਦੋਸਤੋ ਜਦੋਂ ਭੋਗ ਭੋਗ ਲਿਆ ਜਾਂਦਾ ਹੈ ਤਾਂ ਉਸਦੀ ਚਾਹ, ਅਟਰੈਕਸ਼ਨ ਉਹ ਸਭ ਖਤਮ ਹੋ ਜਾਂਦੀ ਹੈ। ਕਈ ਵਾਰ ਤਾਂ ਇੱਥੋਂ ਤੱਕ ਹਾਲਾਤ ਹੋ ਜਾਂਦੇ ਹਨ ਕਿ ਉਹ ਬਾਊਬੰਦ ਦੀ ਥਾਂ ਪਛਤਾਵਾ ਹੀ ਪੱਲੇ ਰਹਿ ਜਾਂਦਾ ਹੈ ਕਿ ਨੂਰ ਹੁਸੈਨ ਨਾਲ ਜੋ ਕਦੀ ਸਰਬਜੀਤ ਕੌਰ ਹੁੰਦੀ ਸੀ ਉਸ ਨਾਲ ਵੀ ਇੰਜ ਹੀ ਹੋਇਆ ਹੋਵੇਗਾ। ਸਾਰੀ ਉਮਰ ਸਿੱਖ ਪਰਿਵਾਰ ਵਿੱਚ ਰਹਿਣਾ, ਸਿੱਖ ਪਰਿਵਾਰ ਵਿੱਚ ਜੰਮਣਾ ਅਤੇ ਸਿੱਖ ਪਰਿਵਾਰ ਵਿੱਚ ਹੀ ਵਿਆਹਿਆ ਜਾਣਾ।
ਅਤੇ ਹੁਣ ਇੱਕਦਮ ਅਚਾਨਕ ਇਸਲਾਮ ਅਪਣਾ ਲੈਣਾ, ਕੀ ਸਮਾਜ ਉਸ ਨੂੰ ਸਵੀਕਾਰ ਕਰੇਗਾ? ਪਰਿਵਾਰ ਬਾਰੇ ਵੀ ਇਸ ਬਾਬਤ ਸ਼ੰਕਾ ਹੀ ਕੀਤਾ ਜਾ ਸਕਦਾ ਹੈ। ਪਰਿਵਾਰ ਵਿੱਚ ਵੀ ਕੌਣ ਹਨ ਉਸਦੇ ਵਿਆਹੇ ਹੋਏ ਦੋ ਪੁੱਤਰ? ਕੀ ਉਹ ਪੁੱਤਰ ਦੋਸਤੋ ਪਾਕਿਸਤਾਨੀ ਪਿਓ ਆਪਣੇ ਨਾਈ ਅੱਬੂ ਨੂੰ ਉਹ ਪ੍ਰਵਾਨ ਕਰਨਗੇ? ਜਵਾਬ ਸਭ ਨੂੰ ਪਤਾ ਹੈ। ਇੰਜ ਦੋਸਤੋ ਨੂਰ ਹੁਸੈਨ ਉਰਫ ਬੀਬਾ ਸਰਬਜੀਤ ਕੌਰ ਉਹ ਆਪਣੀ ਜ਼ਿੰਦਗੀ ਦੇ ਇਸ ਵੇਲੇ ਬੜੇ ਹੀ ਖਤਰਨਾਕ ਪੜਾਅ ਤੇ ਹੈ। ਜੇ ਪਾਕਿਸਤਾਨ ਵਿੱਚ ਉਹ ਵਸ ਜਾਂਦੀ, ਨਾਸਰ ਹੁਸੈਨ ਦੀ ਨੂਰ ਹੁਸੈਨ ਬਣ ਕੇ ਰਹਿ ਜਾਂਦੀ, ਉੱਥੇ ਜ਼ਿੰਦਗੀ ਕੱਟ ਲੈਂਦੀ ਅਤੇ ਅਣਜਾਣ ਮੁਹਤਰਮਾ ਵਾਂਗ ਪਾਕਿਸਤਾਨ ਦੀ ਮਿੱਟੀ ਵਿੱਚ ਦਫਨ ਹੋ ਜਾਂਦੀ ਤਾਂ ਵੱਖਰੀ ਗੱਲ ਸੀ। ਪਰ ਹੁਣ ਸ਼ਾਇਦ ਉਹ ਦੋ ਮਧਾਣੀਆਂ ਵਿੱਚ ਰਿੜਕੀ ਜਾਵੇਗੀ ਦੋਸਤੋ। ਕਾਰਨ ਇੱਕ ਤਾਂ ਉਸ ਦੇ ਉੱਪਰ ਜਸੂਸ ਹੋਣ ਦਾ ਸ਼ੱਕ, ਕਾਨੂੰਨੀ ਪੇਚੀਦਗੀਆਂ ਅਤੇ ਪਰਿਵਾਰਕ ਸਮਾਜਿਕ ਪਰੇਸ਼ਾਨੀਆਂ ਦਾ ਸਾਹਮਣਾ। ਇਹੋ ਇਸ ਲਵ ਸਟੋਰੀ ਦਾ ਅੰਜਾਮ ਕਿਹਾ ਜਾ ਸਕਦਾ ਹੈ ਦੋਸਤੋ। ਬਾਕੀ ਉਸਦੇ ਭਾਰਤ ਪਰਤਣ ਦੇ ਉੱਪਰ ਵੇਖੋ ਕੀ ਬਣਦਾ ਹੈ, ਉਸ ਬਾਰੇ ਵੀ ਹੋ ਸਕਿਆ ਤਾਂ ਚਰਚਾ ਕਰਾਂਗੇ। ਫਿਲਹਾਲ ਤਾਂ ਦੋਸਤੋ ਉਹ ਪਾਕਿਸਤਾਨ ਵਿੱਚ ਹੀ ਬੁਰੇ ਦਿਨ ਕੱਟ ਰਹੀ ਹੈ, ਉੱਥੇ ਉਸ ਨੂੰ ਅਰੈਸਟ ਕੀਤਾ ਹੋਇਆ ਹੈ। ਸਾਡੇ ਦਸ਼ਮੇਸ਼ ਪਿਤਾ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਦੋਸਤੋ ਇਸਲਾਮ ਅਪਣਾਉਣ ਲਈ ਮਜਬੂਰ ਕਰਨ ਵਾਲੇ ਉਹਨਾਂ ਨੂੰ ਹੂਰਾਂ ਦੇ ਡੋਲੇ ਦਿੰਦੇ ਸਨ। ਉਹਨਾਂ ਨੂੰ ਹੋਰ ਵੀ ਬੜੇ ਦੁਨਿਆਵੀ ਲਾਲਚ ਦਿੱਤੇ ਗਏ, ਪਰ ਉਹਨਾਂ ਨੇ ਇਸਲਾਮ ਨਹੀਂ ਅਪਣਾਇਆ। ਪਰ ਦੋਸਤੋ ਜਿਸ ਬੀਬੀ ਨੇ ਇਸਲਾਮ ਅਪਣਾ ਲਿਆ ਉਸ ਨੂੰ ਇਹ ਮੁੱਲੇ, ਜੀ ਹਾਂ ਇਹ ਮੁੱਲੇ ਬੀਬੀ ਸਰਬਜੀਤ ਕੌਰ ਉਰਫ ਨੂਰ ਹੁਸੈਨ ਨੂੰ ਪਾਕਿਸਤਾਨ ਵਿੱਚ ਰਾਣੀ ਬਣਾ ਕੇ ਵੀ ਰੱਖ ਨਾ ਸਕੇ। ਲਾਹਨਤੀ ਉਹ, ਕੋਈ ਸ਼ਰਮ ਕਰੋ। ਜੇ ਉਸਨੇ ਇਸਲਾਮ ਅਪਣਾ ਹੀ ਲਿਆ ਸੀ ਤਾਂ ਉਸ ਨੂੰ ਪੂਰੀ ਸ਼ਾਨੋ ਸ਼ੌਕਤ ਨਾਲ ਪਾਕਿਸਤਾਨ ਵਿੱਚ ਰੱਖਦੇ ਅਤੇ ਕਦੇ ਵੀ ਭਾਰਤ ਵਾਪਸ ਨਾ ਆਉਣ ਦਿੰਦੇ। ਦੋਸਤੋ ਤੁਹਾਡਾ ਕੀ ਮੰਨਣਾ ਹੈ ਨੂਰ ਹੁਸੈਨ ਬਾਰੇ? ਕੀ ਉਹ ਦੋਸਤੋ ਮੁੜ ਸਰਬਜੀਤ ਕੌਰ ਬਣ ਜਾਵੇਗੀ ਭਾਰਤ ਵਿੱਚ ਆ ਕੇ, ਜਾਂ ਜਾਂ ਨੂਰ ਹੁਸੈਨ ਹੀ ਰਹੇਗੀ ਅਤੇ ਪਾਕਿਸਤਾਨ ਵਾਪਸ ਮੁੜ ਜਾਵੇਗੀ? You can comment. ਅੰਤ ਵਿੱਚ ਦੋਸਤੋ ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗ, ਖਾਲਸੇ ਕੈ ਹਉ ਬਸਤ ਸਦ ਸੰਗ।